ਇਕਵੰਜਾ ਨੰਬਰ ਮਕਾਨ ਇੰਪਰੂਵ ਗੈਰ ਅ, ਮਨਜ਼ੂਰੀ ਤੋਂ ਲਿਆ ਹੋਇਆ ਸੀਗਾ। ਇਹ ਨਸ਼ਾ ਤਸਕਰ ਨੇ ਤੇ ਉਹਨਾਂ ਦੇ ਵਿੱਚ ਜਿਹੜੀ ਇਹ ਵੀਨਾ ਪਤਨੀ ਕਾਕਾ ਸਿੰਘ, ਇਹ ਅੱਜ ਵੀ ਜੇਲ੍ਹ 'ਚ ਹੀ ਹੈ ਤੇ ਤੇ ਆਲਰੇਡੀ ਪਹਿਲਾਂ ਵੀ ਬਹੁਤ ਸਾਰੇ ਮੁਕੱਦਮੇ ਦਰਜ ਨੇ ਤੇ ਆਲਰੇਡੀ ਅਸੀਂ ਚੈੱਕ ਕੀਤਾ ਸੀ, ਸੱਤ ਮੁਕੱਦਮੇ ਤਾਂ ਹੈਗੇ, ਬਾਕੀ ਹੋਰ ਵੀ ਅਸੀਂ ਚੈੱਕ ਕਰਾਂਗੇ ਤੇ ਉਸ ਦੌਰਾਨ ਇਹ ਅ, ਇਹ ਕਾਰਵਾਈ ਕਰ ਰਹੇ ਆ, ਜਿਹੜਾ ਕਿ ਸਾਡਾ ਪੀਲਾ ਪੰਜਾ ਚੱਲ ਰਿਹਾ ਪਿਛਲੇ ਅ, ਕਾਫੀ ਸਮੇਂ ਤੋਂ ਯੁੱਧ ਨਸ਼ੇ ਵਿਰੁੱਧ ਦੇ ਵਿੱਚ। ਜਿਹੜਾ ਸਾਡੀ ਮੁਹਿੰਮ ਦੇ ਵਿੱਚ ਪਹਿਲਾਂ ਵੀ ਅਸੀਂ ਅ, ਛੇ ਜਿਹੜੇ ਅ, ਇਸ ਤਰ੍ਹਾਂ ਦੇ ਜਿਹੜੇ ਹਾਊਸ ਸੀਗੇ ਤੇ ਪਲੱਸ ਇੱਕ ਧਨੌਲੇ ਦੇ ਵਿੱਚ ਇੱਕ ਸ਼ਾਪ ਸੀਗੀ ਕਮਰਸ਼ੀਅਲ ਜਿਹੜੀ ਕਿ ਉਹਨੂੰ ਵੀ ਅਸੀਂ ਇਸ ਤਰ੍ਹਾਂ ਅ, ਸਰਕਾਰ ਦੇ ਆਦੇਸ਼ਾਂ ਦੇ ਮੁਤਾਬਕ ਇਹਨੂੰ ਅ, ਢਾਇਆ ਜਾ ਚੁੱਕਾ।
ਸਰ, ਮੈਸੇਜ ਕੀ ਦੇਣਾ ਚਾਹੁੰਦਾ ਨਸ਼ਾ ਤਸਕਰਾਂ ਨੂੰ?
ਬੜਾ ਸਿੰਪਲ ਮੈਸੇਜ ਹੈ, ਬੜਾ ਸਿੱਧਾ ਮੈਸੇਜ ਹੈ। ਸਰਕਾਰ ਨੇ ਅੱਛੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਔਰ ਇਹ ਸਾਡੇ ਸਾਰਿਆਂ ਦੀ ਭਲਾਈ ਵਾਸਤੇ ਹੈ, ਸਮਾਜ ਸੇਵਾ ਹੈ ਬਹੁਤ ਵੱਡੀ, ਜਿਹਦੇ ਵਿੱਚ ਸਾਡੇ ਜਿਹੜੇ ਯੰਗ ਬੱਚੇ, ਜਿਹੜੇ ਕਿ ਹਾਲੇ ਵੀਹ ਵੀਹ ਸਾਲ ਦੇ ਨੌਜਵਾਨ, ਜਿਨ੍ਹਾਂ ਨੂੰ ਕੁਝ ਪਤਾ ਹੀ ਨਹੀਂ ਹੁੰਦਾ, ਜਿਹੜਾ ਮੈਂ ਇਹ ਕਵਾਂਗਾ, ਉਹਨਾਂ ਨੂੰ ਸਾਡਾ ਸਮਝਾਉਣਾ ਸਾਰਿਆਂ ਦਾ ਫਰਜ਼ ਬਣਦਾ। ਔਰ ਤੁਹਾਡੇ ਵੱਲੋਂ ਵੀ ਇਹੀ ਅਹ, ਹਮੇਸ਼ਾ ਸਾਨੂੰ ਅਹ, ਪਿਛਲੇ ਕਾਫੀ ਲੰਬੇ ਸਮੇਂ ਤੋਂ ਮਿਲ ਰਿਹਾ ਅਹ, ਸੰਦੇਸ਼ ਕਿ ਕਾਫੀ ਠੱਲ ਪੈ ਚੁੱਕੀ ਹੈ। ਤਾਂ ਮੈਂ ਚਾਹਾਂਗਾ ਆਪਾਂ ਰਲ ਮਿਲ ਕੇ ਸਾਰਾ ਪੰਜਾਬ, ਆਪਣੇ ਪੰਜਾਬ ਨੂੰ ਬਚਾਈਏ, ਆਪਣੇ ਬੱਚਿਆਂ ਨੂੰ ਗਾਈਡਲਾਈਨ ਦਈਏ, ਜਿਹੜਾ ਕਿ ਇਹ ਭਟਕ ਚੁੱਕੇ ਨੇ ਉਹਨਾਂ ਨੂੰ ਆਪਾਂ ਸਿੱਧੇ ਰਾਹ ਲੈ ਕੇ ਆਈਏ। ਉਹਨਾਂ ਵਾਸਤੇ ਸਰਕਾਰ ਨੇ ਰੀਹੈਬ ਔਰ ਬਹੁਤ ਸਾਰੇ ਮੈਡੀਕਲ ਫੈਸਿਲਿਟੀ ਸਾਡੇ ਰਾਹੀਂ। ਅ, ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਮੈਸੇਜ ਦਵਾਂਗਾ ਕਿ ਜਦੋਂ ਕੋਈ ਅ, ਇਸ ਤਰ੍ਹਾਂ ਦੀ ਘਟਨਾ, ਜਦੋਂ ਆਪਣੇ ਆਲੇ ਦੁਆਲੇ ਬੱਚਾ ਕੋਈ ਹੋਵੇ, ਆਪਣੇ ਘਰ ਦਾ ਹੋਵੇ, ਪੜੋਸੀਆਂ ਦਾ ਹੋਵੇ, ਤਾਂ ਉਹਨਾਂ ਨੂੰ ਵੀ ਸ਼ਰਮ ਕਰਨ ਦੀ ਲੋੜ ਨਹੀਂ, ਤਾਂ ਆਪਾਂ ਨੂੰ ਵੀ ਉਹਨਾਂ ਨੂੰ ਤਾਨਾ ਮਾਰਨ ਦੀ ਵੀ ਲੋੜ ਨਹੀਂ ਹੈ, ਕਿਉਂਕਿ ਭਟਕ ਗਏ ਜਿਹੜੇ ਛੋਟੇ ਬੱਚੇ ਨੇ, ਮੈਂ ਉਹਨਾਂ ਦੀ ਗੱਲ ਕਰ ਰਿਹਾ ਸਪੈਸ਼ਲੀ। ਸੋ ਉਹਨਾਂ ਨੂੰ ਆਪਾਂ ਹੱਲਾਸ਼ੇਰੀ ਦੇ ਕੇ ਉਹ ਆਪ ਵੀ ਬਾਹਰ ਆਉਣ ਤੇ ਇਸ ਅ, ਨਾਮੁਰਾਦ ਬਿਮਾਰੀ ਤੋਂ ਛੁਟਕਾਰਾ ਪਾ ਸਕਣ।
ਸਰ, ਇੱਕ ਨਸ਼ਾ ਤਸਕਰਾਂ ਦੇ ਘਰ ਦੇ ਨੰਬਰਿੰਗ ਲੱਗੀ ਹੈ, ਇਹ ਕੀ ਕਹਿਣਾ ਕਹਿਣਾ ਚਾਹੁੰਦੇ?
ਬਿਲਕੁਲ, ਇਹ ਹੁਣ ਇਕਵੰਜਾ ਨੰਬਰ ਮਕਾਨ ਸੀਗਾ। ਇਸ ਤਰ੍ਹਾਂ ਸਾਡੇ ਡੀਐਸਪੀ ਸਾਹਿਬ ਨੇ, ਹੋਰ ਸਾਰੇ ਈਓ ਸਾਹਿਬ ਨੇ ਮਿਲ ਕੇ ਇਹ ਇੱਕ ਸਾਰੇ ਪਲਾਨ ਕੀਤਾ ਸੀਗਾ। ਉਸ ਪਲਾਨ ਦੇ ਵਿੱਚ ਇਹ ਸਾਰੇ ਨੰਬਰਿੰਗ ਲਗਾਈ ਗਈ ਸੀਗੀ ਤੇ ਅੱਗੇ ਵੀ ਸਾਡਾ ਇਹ ਕੰਮ ਰੂਟੀਨ 'ਚ ਚੱਲ ਰਿਹਾ ਹੈਗਾ ਤੇ ਸਾਨੂੰ ਅ, ਤੁਹਾਡੇ ਸਹਿਯੋਗ ਨਾਲ, ਪਬਲਿਕ ਦੇ ਸਹਿਯੋਗ ਨਾਲ ਹੋਰ ਵੀ ਸਾਨੂੰ ਇਨਫੋਰਮੇਸ਼ਨਸ ਮਿਲਦੀਆਂ ਨੇ ਤੇ ਉਹਦੇ ਆਧਾਰ ਤੇ ਅਸੀਂ ਪੂਰਾ ਪੂਰਾ ਕੰਮ ਕਰ ਰਹੇ ਹਾਂ। ਸਰਕਾਰ ਦੇ ਦਿੱਤੇ ਹੋਏ ਆਦੇਸ਼ਾਂ ਦੀ ਇਨ ਬਿਨ ਪਾਲਣਾ ਕਰਦੇ ਰਵਾਂਗੇ।
ਠੀਕ ਹੈ।